ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਿਵਿੰਗ ਇੰਡੀਆ ਨਿਊਜ਼, ਮੈਂ ਗੋਬਿੰਦ ਸੈਣੀ। ਲਿਵਿੰਗ ਇੰਡੀਆ ਦੇ ਤਰਫੋਂ ਵੀ China Dor ਦੇ ਖਿਲਾਫ ਇੱਕ ਮੁਹਿੰਮ ਛੇੜੀ ਹੋਈ ਹੈਗੀ ਹੈ। ਬੱਚਿਆਂ ਨੂੰ ਅਪੀਲ ਕੀਤੀ ਜਾ ਰਹੀ ਹੈਗੀ ਹੈ, China Dor ਇਸ ਵਾਰ ਪਤੰਗ ਨਾ ਉਡਾਓ, ਦੇਸੀ ਧਾਗੇ ਨਾਲ ਪਤੰਗ ਉਡਾਓ। ਇਸ ਵਕਤ ਅਸੀਂ bathinda ਦੇ ਇੱਕ ਪਤੰਗ ਵਾਲੀ ਦੁਕਾਨ ਦੇ ਵਿੱਚ ਮੌਜੂਦ ਹੈ। ਤੁਹਾਨੂੰ ਤਸਵੀਰਾਂ ਦਿਖਾ ਦਈਏ। ਬਸੰਤ ਪੰਚਮੀ ਤੇ bathinda ਦੇ ਵਿੱਚ ਕਾਫੀ ਜ਼ਿਆਦਾ ਪਤੰਗ ਉੱਡਦੇ ਹੈਗੇ ਨੇ ਤੇ ਪਤੰਗ ਉਡਾਉਣ ਦੇ ਸ਼ੌਕੀਨ China Dor ਦਾ ਬੱਚੇ ਕਈ ਇਸਤੇਮਾਲ ਵੀ ਕਰਦੇ ਨੇ, ਪਰੰਤੂ ਪ੍ਰਸ਼ਾਸਨ ਦੀ ਬਹੁਤ ਸਖਤਾਈ ਕੀਤੀ ਹੈਗੀ ਹੈ। ਇਸ ਵਾਰ ਜਿਹੜਾ ਹੈਗਾ China Dor ਬਹੁਤ ਘੱਟ ਸਾਨੂੰ ਵੇਖਣ ਨੂੰ ਮਿਲ ਰਹੀ ਹੈ। ਸਾਡੇ ਕੋਲੇ ਪਤੰਗ ਦੁਕਾਨਦਾਰ ਹੈਗੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਹੈਗੇ ਆ। ਅੱਜ ਸਾਨੂੰ ਆਪਣੇ ਦੱਸੋ, ਆਪਣੀ ਦੁਕਾਨ ਕਿੱਥੇ ਹੈਗੀ ਹੈ?
ਆਪਣੀ ਦੁਕਾਨ ਜੀ ਨਵੀਂ ਬਸਤੀ, ਗਲੀ ਨੰਬਰ 1 ਦੇ ਨੁੱਕਰ ਤੇ, ਵਰਧਮਾਨ ਇਹਦੇ ਨਾਲ।
ਜੀ।
ਆਪਣੀ 70 ਸਾਲ ਪੁਰਾਣੀ ਦੁਕਾਨ ਹੈ।
ਜੀ।
ਅਸੀਂ ਕਹਿੰਦੇ ਹਾਂ, ਹਰ ਇੱਕ ਭੈਣ ਭਾਈ ਨੂੰ ਕਹਿੰਦੇ ਹਾਂ ਵੀ China Dor ਨੂੰ ਛੱਡੋ, ਸੂਤੀ ਧਾਗੇ ਨਾਲ ਉਡਾਓ, ਤੁਹਾਡੇ ਬੱਚੇ ਵੀ ਸੇਫ, ਤੁਸੀਂ ਵੀ ਸੇਫ, ਭੈਣ ਭਾਈ ਸੇਫ। ਪ੍ਰਸ਼ਾਸਨ ਨੇ ਬਹੁਤ ਸਖਤੀ ਕੀਤੀ, ਅਸੀਂ ਤਾਰੀਫ ਕਰਦੇ ਹਾਂ ਪ੍ਰਸ਼ਾਸਨ ਦੀ। ਉਦੋਂ ਬਾਵਜੂਦ ਵੀ China Dor ਵਿਕ ਰਹੀ ਹੈ, ਕਿਤੇ ਵਿਕੇ, ਲੁਕੋ ਕੇ ਵਿਕੇ, ਵਿਕ ਰਹੀ ਹੈ।
ਵਿਕ ਰਹੀ ਹੈ।
ਪਰ ਅਸੀਂ ਪ੍ਰਸ਼ਾਸਨ ਤੋਂ ਇਹ ਅਪੀਲ ਕਰਦੇ ਹਾਂ ਵੀ ਇਹਨੂੰ ਹਟਾਓ, ਗਲੀ ਗਲੀ ਫੇਰਾ ਮਾਰੋ, ਪ੍ਰਸ਼ਾਸਨ ਦਾ ਇਹ ਹੱਕ ਹੈ ਕਰਨ ਦਾ। ਅਸੀਂ ਤਾਂ ਹਰ ਇੱਕ ਨੂੰ ਇਹ ਸਮਝਾ ਸਕਦੇ ਹਾਂ, ਭਾਈ ਇਸ ਤੋਂ ਅਵਾਇਡ ਕਰੋ, ਇਹ ਬਹੁਤ ਮਾੜੀ ਡੋਰ ਹੈ, ਆਪਣਾ ਆਪ ਦਾ ਨੁਕਸਾਨ ਹੈ, ਆਪਣੇ ਭੈਣ ਭਾਈਆਂ ਦਾ ਨੁਕਸਾਨ ਹੈ, ਸਾਰੀ ਪਬਲਿਕ ਪੰਛੀਆਂ ਦਾ ਨੁਕਸਾਨ ਹੈ, ਜਿਹਦੀ ਅਸੀਂ ਸੇਵਾ ਕਰਦੇ ਉਹਨਾਂ ਦਾ ਨੁਕਸਾਨ ਹੋ ਰਿਹਾ, ਫਿਰ ਅਸੀਂ ਕੀ ਕਰਾਂਗੇ?
ਪੰਛੀਆਂ। ਅੱਛਾ, ਤੁਸੀਂ ਦੇਖ ਰਹੇ ਆ, ਅਸੀਂ ਦੇਖਿਆ ਤੁਹਾਡੀ ਦੁਕਾਨ ਦੇ ਵਿੱਚ ਜ਼ਿਆਦਾਤਰ ਡੋਰ ਧਾਗੇ ਵਾਲੀ ਪਈ ਹੈਗੀ ਹੈ। ਤੁਸੀਂ ਦਿਖਾ ਸਕਦੇ ਹੋ ਕਿ ਇਹ ਕਿਹੜੀ ਡੋਰ ਹੈਗੀ ਹੈ ਜੀ ਇਹ?
ਅਸੀਂ ਜੀ ਪਾਂਡਾ ਡੋਰ ਵਰਤਦੇ ਹਾਂ। ਹਰ ਇੱਕ ਪਬਲਿਕ ਨੂੰ, ਹਰ ਇੱਕ ਨੂੰ ਸਮਝਾਉਂਦੇ ਹਾਂ, ਪਾਂਡਾ ਡੋਰ ਵਰਤੋ, ਆਪ ਨੂੰ ਵੀ ਸੇਫ ਰੱਖੋ, ਬਾਹਰ ਵਾਲੇ ਨੂੰ ਸੇਫ ਰੱਖੋ, ਗਲੀ ਦੇ ਮੁਹੱਲੇ ਦੇ ਬੱਚੇ ਸਾਡੇ ਆਪ ਦੇ ਹੈ, ਉਹਨਾਂ ਨੂੰ ਸੇਫ ਰੱਖੋ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ, ਅਵਾਇਡ ਕਰੋ ਇਸ ਡੋਰ ਤੋਂ, ਆਪਣੀ ਅੱਛੀ ਡੋਰ ਵਰਤੋ, ਆਪਣੇ ਬੱਚਿਆਂ ਨੂੰ ਸਮਝਾਓ, ਮੁਹੱਲੇ ਵਾਲਿਆਂ ਨੂੰ ਸਮਝਾਓ, ਹਰ ਇੱਕ ਬੰਦੇ ਨੂੰ। ਅਸੀਂ ਤਾਂ ਪ੍ਰਸ਼ਾਸਨ ਤੋਂ ਵੀ ਇਹ ਅਪੀਲ ਕਰਦੇ ਹਾਂ, ਸਖਤਾਈ ਇਹ ਤੋਂ ਜ਼ਿਆਦਾ ਕੀਤੀ ਜਾਵੇ ਇਸ ਚੀਜ਼ ਦੀ, ਤਾਂ ਕਿ ਬੱਚੇ, ਪੰਛੀ, ਹਰ ਚੀਜ਼ ਬਚ ਸਕੇ ਇਸ ਚੀਜ਼ ਤੋਂ।
ਅੱਛਾ, ਸਾਡਾ ਚੈਨਲ ਹੈਗਾ ਲਿਵਿੰਗ ਇੰਡੀਆ ਦੇ ਤੇ ਵੀ ਮੁਹਿੰਮ ਛੇੜੀ ਹੋਈ ਹੈ, ਲੋਕਾਂ ਨੂੰ ਅਵੇਅਰਨੈਸ ਕੀਤੀ ਜਾ ਰਹੀ ਹੈ ਕਿ China Dor ਨਾ ਤੁਸੀਂ ਉਡਾਓ, ਇੱਕ ਡੋਰ ਹੈ ਮੌਤ ਦੀ ਡੋਰ ਹੈਗੀ ਹੈ। ਚੈਨਲ ਨੂੰ ਤੁਸੀਂ ਕਿਸ ਤਰ੍ਹਾਂ ਕਹਿੰਦੇ ਹੋ, ਵਧੀਆ ਉਪਰਾਲਾ ਜੀ?
ਮੈਂ ਇਸ ਚੈਨਲ ਨੂੰ ਬਹੁਤ ਬਹੁਤ ਧੰਨਵਾਦ ਦਿੰਦਾ ਜਿਹੜਾ ਇਸ ਮੁਹਿੰਮ ਦੇ ਪਿੱਛੇ ਲੱਗਿਆ ਹੋਇਆ ਹੈ, ਬਹੁਤ ਮਿਹਨਤ ਕਰ ਰਹੇ ਹੈ। ਇਸ ਦੀ ਤਾਰੀਫ ਕਰਦੇ ਹਾਂ ਇਸ ਚੈਨਲ ਦੀ ਅਸੀਂ। ਇਹਨੇ ਬਹੁਤ ਮਿਹਨਤ ਕੀਤੀ ਇਸ ਮਸਲੇ 'ਚ, ਹਰ ਚੀਜ਼ 'ਚ ਅੱਗੇ ਹੈ, ਲਿਵਿੰਗ ਇੰਡੀਆ 'ਚ ਸਭ ਚੀਜ਼ ਤੋਂ ਅੱਗੇ ਹੈ ਜੀ, ਬਹੁਤ ਤਾਰੀਫ ਹੈ ਇਹਦੀ। ਅਸੀਂ ਕੋਟੀ ਕੋਟੀ ਧੰਨਵਾਦ ਕਰਦੇ ਹਾਂ ਇਸ ਚੈਨਲ ਦਾ।
ਵਧੀਆ, ਧੰਨਵਾਦ ਤੁਸੀਂ ਕਰਦੇ ਹੈਗੇ ਹੋ। ਤਾਂ ਇੱਕ ਇਹ ਵੀ ਦੱਸੋ, ਜਿਸ ਤਰ੍ਹਾਂ ਹੁਣ ਬਸੰਤ ਨਜ਼ਦੀਕ ਆ ਰਹੀ ਹੈਗੀ ਹੈ, 2 ਫਰਵਰੀ ਦੀ ਬਸੰਤ ਹੈ, ਬਸੰਤ ਵਾਲੇ ਦਿਨ bathinda ਦੇ ਵਿੱਚ ਕਾਫੀ ਜ਼ਿਆਦਾ ਪਤੰਗ ਉੱਡਦੇ ਹੈਗੇ ਆ, ਪਤੰਗ ਦੇ ਸ਼ੌਕੀਨ ਪਤੰਗ ਚੜ੍ਹਾਉਂਦੇ ਹੈਗੇ ਆ। ਹੁਣ ਤੁਸੀਂ ਉਹ ਬੱਚਿਆਂ ਨੂੰ ਜਿਹੜੇ China Dor ਦਾ ਇਸਤੇਮਾਲ ਕਰਦੇ ਹੈਗੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਮਾਂ ਬਾਪ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਸੀਂ ਇਸ ਚੈਨਲ ਦੇ ਮਾਧਿਅਮ ਨਾਲ ਹੀ ਹਰ ਇੱਕ ਨੂੰ ਅਪੀਲ ਕਰਦੇ ਹਾਂ, ਆਪਣੇ ਬੱਚਿਆਂ ਨੂੰ ਸਮਝਾਓ, ਘਰੋਂ ਆਪਦੇ ਨਾਲ ਰਹੋ ਬੱਚਿਆਂ ਦੇ, ਕੋਟਨ ਦੀ ਡੋਰ ਉਡਾਓ, ਕੋਟਨ ਦੇ ਪਤੰਗ ਵੀ ਬਹੁਤ ਵਧੀਆ ਰੱਖੋ, ਆਪਣੇ ਸੇਫ ਰੱਖੋ ਆਪਣੇ ਆਪ ਨੂੰ, ਬੱਚਿਆਂ ਨੂੰ, ਉਹ 'ਚ ਸਭ ਦੀ ਭਲਾਈ ਹੈ।
ਅੱਛਾ, ਜੇ ਆਪਾਂ ਗੱਲ ਕਰੀਏ bathinda ਸ਼ਹਿਰ ਦੇ ਵਿੱਚ ਕਿੰਨੀ ਕੁ ਦੁਕਾਨਾਂ ਹੋਣਗੀਆਂ ਪਤੰਗ ਦੀਆਂ? ਜੇ ਆਪਾਂ ਗੱਲ ਕਰੀਏ, ਪੁਲਿਸ ਤੁਹਾਡੇ ਕੋਲ ਆ ਰਹੀ ਹੈ, ਚੈਕਿੰਗ ਕਰ ਰਹੀ ਹੈ?
ਪੁਲਿਸ ਆਉਂਦੀ ਹੈ ਜੀ, ਆ ਕੇ ਚੈਕਿੰਗ ਕਰਕੇ ਜਾਂਦੀ ਹੈ, ਦੇਖ ਕੇ ਜਾਂਦੀ ਹੈ। ਸਾਨੂੰ ਕੋਈ ਉਹਦਾ ਗੁੱਸਾ ਗਿਲਾ ਨਹੀਂ। ਆਓ, ਚੈੱਕ ਕਰੋ, ਸਾਡੀ ਦੁਕਾਨ ਹੈ, ਆ ਕੇ ਦੇਖੋ, ਰਾਤ ਨੂੰ ਆਓ, ਦਿਨੇ ਆਓ, ਜਦੋਂ ਮਰਜ਼ੀ ਆਓ।
ਹਾਂ, ਤੁਸੀਂ ਤਾਂ ਸਹੀ ਹੋ।
ਸਾਨੂੰ ਅਸੀਂ ਆਪਦੀ ਥਾਂ 'ਤੇ ਸਹੀ ਹੈ। ਅਸੀਂ ਹਰ ਇੱਕ ਨੂੰ ਇਹੀ ਸਮਝਾਉਂਦੇ ਹਾਂ ਵੀ ਇਸ ਡੋਰ ਨੂੰ ਛੱਡੋ, ਕੋਟਨ ਦਾ ਧਾਗਾ ਵਰਤੋ, ਜਿਹੜਾ ਆਪ ਵੀ ਸੇਫ ਹੋ, ਸਾਰੇ ਪੰਛੀ ਸੇਫ ਹੈ, ਹਰ ਇੱਕ ਦੁਨੀਆ ਸੇਫ ਹੈ ਸਾਰੀ। ਸੜਕ 'ਤੇ ਤੁਰੇ ਜਾਂਦੇ ਕੋਈ ਵੀ ਹਾਦਸਾ ਬੀਤ ਜੇ, ਉਹਦਾ ਲੈਣ ਦੇਣ ਕੌਣ ਕਰੇਗਾ? ਪ੍ਰਸ਼ਾਸਨ ਦੀ ਹੈ ਇਹ ਗਰੰਟੀ, ਪ੍ਰਸ਼ਾਸਨ ਨੂੰ ਸਖਤਾਈ ਚਾਹੀਦੀ ਹੈ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਏਸੀ ਸਾਡੇ ਨਾਲ ਪਤੰਗ ਡੋਰ ਵੇਚਣ ਵਾਲੇ ਦੁਕਾਨਦਾਰ ਨੇ ਅਪੀਲ ਵੀ ਕੀਤੀ ਹੈਗੀ ਹੈ ਲੋਕਾਂ ਨੂੰ ਤੇ ਖੁਦ ਵੀ ਜਿਹੜੇ ਹੈਗੀ ਹੈ ਡੋਰ china dor ਨਹੀਂ ਵੇਚ ਰਹੇ ਤੇ ਧਾਗੇ ਦੀ ਡੋਰ ਵੇਚ ਰਹੇ ਹੈਗੇ, ਤੇ ਹੋਰ ਦੁਕਾਨਦਾਰਾਂ ਨੂੰ ਵੀ ਅਪੀਲ ਕਰ ਰਹੇ ਹੈਗੇ ਨੇ, china dor ਨੂੰ ਹਮੇਸ਼ਾ ਲਈ ਖਤਮ ਕਰੋ। china dor ਇੱਕ ਮੌਤ ਦੀ ਡੋਰ ਹੈਗੀ ਹੈ, ਇਨਸਾਨ ਦੇ ਨਾਲ ਨਾਲ ਪੰਛੀ ਜਾਨਵਰਾਂ ਨੂੰ ਵੀ ਕਾਫੀ ਜ਼ਿਆਦਾ ਘਾਤਕ ਸਾਬਤ ਹੁੰਦੀ ਹੈਗੀ ਹੈ। ਤੇ ਲਿਵਿੰਗ ਇੰਡੀਆ ਦੇ ਵੀ ਮੁਹਿੰਮ ਚਲਾ ਰੱਖੀ ਹੈ, ਲੋਕਾਂ ਨੂੰ ਵਾਰ-ਵਾਰ ਅਪੀਲ ਕੀਤੀ ਜਾ ਰਹੀ ਹੈਗੀ ਹੈ, china dor ਨੂੰ ਨਾ ਇਸਤੇਮਾਲ ਕਰੋ। ਜੇ ਕੋਈ ਵੀ china dor ਵੇਚਦਾ ਹੈਗਾ, ਉਹਦੀ ਵੀਡੀਓ ਬਣਾ ਕੇ ਲਿਵਿੰਗ ਇੰਡੀਆ ਨੂੰ ਭੇਜੋ ਤਾਂ ਕਿ ਅਸੀਂ ਪ੍ਰਸ਼ਾਸਨ ਤੱਕ ਉਹਦੀ ਆਵਾਜ਼ ਪਹੁੰਚਾ ਸਕੀਏ ਤੇ china dor ਵੇਚਣ ਵਾਲਿਆਂ ਨੂੰ ਜਲਦ ਤੋਂ ਜਲਦ ਫੜਿਆ ਜਾ ਸਕੇ। bathinda ਤੋਂ ਗੋਬਿੰਦ ਸਿੰਘ, ਇੰਡੀਆ ਨਿਊਜ਼ Punjab.